ਬਾਊ ਜੀ ਦੀ ਕਰਦੇ।
ਨਾ ਬਾਈ, ਕੀ ਕਹਿਣਾ ਚਾਹੋਗੇ ਤੁਸੀਂ? ਤੇ ਕਾਫੀ ਸਾਲ ਤੋਂ ਮੈਂ ਦੇਖਦਾ ਮੈਂ ਇੱਥੇ ਆ ਰਿਹਾ।
ਅਸੀਂ ਸਾਨੂੰ ਇੱਥੇ ਪੰਛੀ ਸੇਵਾ ਸੁਸਾਇਟੀ ਆਉਂਦਿਆਂ ਨੂੰ ਪੰਦਰਾਂ ਕੁ ਸਾਲ ਹੋ ਗਏ। ਅਸੀਂ ਜਦੋਂ ਤੋਂ ਇੱਥੇ ਆਉਣ ਲੱਗੇ ਹਾਂ, ਇੱਕ ਆਦਤ ਬਣ ਗਈ। ਪਹਿਲੇ ਮੈਂ ਗਿਆਰਾਂ ਵਜੇ ਉੱਠ ਕੇ ਤਿਆਰ ਹੁੰਦਾ ਸੀ, ਗਿਆਰਾਂ ਬਾਰਾਂ ਵੱਜ ਜਾਂਦੇ ਸੀ। ਜਦੋਂ ਦੇ ਇੱਥੇ ਲੱਗੇ ਹਾਂ, ਉਦੋਂ ਤੋਂ ਇੱਕ ਫਾਇਦਾ ਸਾਨੂੰ ਸਭ ਤੋਂ ਵੱਡਾ, ਜੇ ਮਤਲਬ ਸੱਤ ਵਜੇ ਇੱਥੇ ਆ ਜਾਈਦਾ, ਸਾਢੇ ਸੱਤ ਵਜੇ, ਨਹੀਂ ਤਾਂ ਸਾਢੇ ਸੱਤ ਵਜੇ ਕੋਈ ਬੰਦਾ ਉੱਠ ਕੇ, ਮੇਰੇ ਧਿਆਨ ਨਹੀਂ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ, ਜਿਹੜੇ ਯੂਥ ਹੈ, ਉਹ ਨਹੀਂ ਉੱਠਦਾ। ਇਸ ਕਰਕੇ ਇੱਕ ਤਾਂ ਇਹ ਸਾਨੂੰ ਬਹੁਤ ਵੱਡਾ ਫਾਇਦਾ ਮਿਲਿਆ ਸਵੇਰੇ ਉੱਠ ਕੇ ਆਉਣ ਦਾ। ਇੱਕ ਸਾਰਾ ਦਿਨ ਆਲਸ ਨਹੀਂ ਰਹਿੰਦਾ। ਇੱਥੇ ਗੇੜਾ ਕੱਢੀ ਦੇ ਆ, ਦੋ ਤਿੰਨ ਗੇੜੇ ਕੱਢੀ ਦੇ, ਆਲਸ ਨਹੀਂ ਰਹਿੰਦਾ, ਸਰੀਰ ਐਕਟਿਵ ਹੋ ਜਾਂਦਾ। ਇੱਕ ਇਹਨਾਂ ਨਾਲ ਜਿਹੜੇ ਆਪਣੇ ਇੱਥੇ ਜਾਨਵਰ ਹੈ, ਇਹ ਬੰਦਾ ਤਾਂ ਮੰਗਤਾ ਵੀ ਮੰਗ ਕੇ ਖਾ ਲੂਗਾ, ਇਨਸਾਨ ਮੰਗ ਕੇ ਖਾ ਲੂਗਾ, ਇਹ ਮੰਗ ਨਹੀਂ ਸਕਦੇ। ਤੁਸੀਂ ਦੇਖੋ ਕਿੱਡੀ ਵੱਡੀ ਕੁਦਰਤੀ ਗੱਲ ਹੈ, ਇੱਥੇ ਇੰਨੀ ਸਖਤ ਮੱਕੀ ਆਉਂਦੀ ਹੈ, ਜਾਨਵਰ ਦੇ ਜਾਂ ਕਬੂਤਰ ਹੈ, ਉਹਦੇ ਇੱਥੇ ਪੰਦਰਾਂ ਮਿੰਟ ਵਿੱਚ ਉਬਲ ਜਾਂਦੀ ਹੈ। ਉਹ ਇੱਕਦਮ ਇੰਨੀ ਉਬਲੀ ਹੁੰਦੀ ਹੈ ਕਿ ਜਿਹੜੀ ਆਸਾਨੀ ਨਾਲ ਖਾ ਲੈਂਦੇ ਆ। ਇਹ ਕੁਦਰਤ ਨੇ ਐਸੀ ਚੀਜ਼ ਬਣਾਈ ਹੈ। ਜਿਹੜੇ ਇਹਨਾਂ ਦੇ ਤਾਰਾਂ ਦੇ ਉੱਤੇ ਕੋਈ ਕਬੂਤਰ ਬੈਠਦੇ ਕੋਈ, ਉਹਨਾਂ ਦੇ ਪਲਾਸਟਿਕ ਦੇ ਪੈਰ ਹੈ। ਇਹ ਕੁਦਰਤ ਨੇ ਕਿੰਨੀਆਂ ਚੀਜ਼ਾਂ ਬਣਾਈਆਂ ਆ। ਅਤੇ ਇੱਥੇ ਆਉਣ ਨਾਲ ਅਸੀਂ ਪੰਜਾਹ ਸੱਠ ਬੰਦੇ ਇਕੱਠੇ ਹੋ ਜਾਂਦੇ ਹਾਂ, ਰੋਜ਼ ਚਾਹ ਪੀਂਦੇ ਹਾਂ। ਚਾਹ ਪੀ ਕੇ ਅਤੇ ਫਿਰ ਘਰ ਘਰ ਨੂੰ ਆਪਣੇ ਆਪਣੇ ਚਲੇ ਜਾਂਦੇ ਆ, ਕੰਮਾਂ 'ਤੇ ਚਲੇ ਜਾਂਦੇ ਆ। ਇਹਦਾ ਸਾਨੂੰ ਆਨੰਦ ਇੰਨਾ ਆ ਰਿਹਾ, ਇੰਨਾ ਆਨੰਦ ਆ ਰਿਹਾ ਕਿ ਕਿਸੇ ਅਸੀਂ ਬਿਆਨ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ, ਕਿ ਇੱਥੇ ਇੱਕ ਵਾਰੀ ਜ਼ਰੂਰ ਆਓ, ਦੇਖੋ। ਜੇ ਅਸੀਂ ਇੱਕ ਵੱਡਾ ਸਭ ਤੋਂ ਕੰਮ, ਜਾਨਵਰ ਕੋਈ ਤਾਰ 'ਚ ਫਸ ਜਾਂਦਾ ਹੈ, ਕੋਈ ਕੋਠੇ 'ਤੇ ਫਸ ਜਾਂਦਾ ਹੈ, ਕੋਈ ਉਹ ਚਾਈਨਾ ਡੋਰ ਨਾਲ ਅੱਜ ਕੱਲ੍ਹ ਵੱਢੇ ਜਾ ਰਹੇ ਆ, ਉਹ ਇੱਥੇ ਇਹਨਾਂ ਦਾ ਇਲਾਜ ਕੀਤਾ ਜਾਂਦਾ ਸਾਰੇ।
ਅਤੇ ਉਹ ਜਿੱਥੇ ਕੋਈ ਉਹਨਾਂ ਦਾ ਗਲਾ ਕੱਟਿਆ ਜਾਂਦਾ, ਖੰਭ ਕੱਟੇ ਜਾਂਦੇ ਆ ਉਹਨਾਂ ਦਾ, ਅਸੀਂ ਆਹ ਜਿਹੜੇ ਹੋਸਪਿਟਲ ਬਣੇ ਆ ਛੋਟੇ ਛੋਟੇ, ਇਹਨਾਂ 'ਚ ਇਹਨਾਂ ਦਾ ਇਲਾਜ ਕਰਕੇ ਪੰਦਰਾਂ ਦਿਨ ਅਸੀਂ ਅਗਲੇ ਨੂੰ ਜਦੋਂ ਉਡਾਨ ਭਰਦੇ ਆ ਇਹ, ਸਾਨੂੰ ਬੜੀ ਸ਼ਾਂਤੀ ਅਤੇ ਖੁਸ਼ੀ ਮਿਲਦੀ ਹੈ। ਇਸ ਕਰਕੇ ਇੰਨਾ ਕਿ
ਇਹਦਾ ਪੂਰਾ ਇੰਤਜ਼ਾਮ ਕੀਤਾ ਇਹਨਾਂ, ਠੰਡ ਵੀ ਆ ਰਹੀ ਹੈ, ਦੇਖੋ ਠੰਡ ਦੇ ਵਿੱਚ ਵਿਚਾਰੇ ਬੈਠੇ ਆ।
ਠੰਡ ਦੇ ਵਿੱਚ ਲਾਈਟਾਂ ਲੱਗਦੀ ਲੱਗੀਆਂ ਹੋਈਆਂ ਜੀ, ਹੀਟ ਰਹਿੰਦਾ ਹੈ, ਆਸੇ ਪਾਸੇ ਪਲਾਸਟਿਕ ਲੱਗਾ ਹੋਇਆ, ਸਾਰਾ ਇੰਤਜ਼ਾਮ ਹੈ।
ਤੁਸੀਂ ਕੱਲ੍ਹ ਸਾਲ ਤੋਂ ਸੇਵਾ ਕਰ ਰਹੇ, ਸੇਵਾ ਚੱਲਦੀ ਰਹੂਗੀ?
ਚਲਦੀ ਰਹੂਗੀ ਜੀ, ਅਸੀਂ ਚਲਦੀ ਵੀ ਲਈ ਵੀ ਚਲਾਉਂਦੇ ਵੀ ਰਹਾਂਗੇ। ਲੋਕਾਂ ਨੂੰ ਅਪੀਲ ਵੀ ਕਰਾਂਗੇ ਕਿ ਆਓ ਇੱਕ ਵਾਰੀ ਦੇਖੋ, ਚਾਰ ਦਿਨ ਪਾ ਕੇ ਦੇਖੋ ਤੁਹਾਨੂੰ ਕਿੰਨਾ ਆਨੰਦ ਮਿਲਦਾ।
ਪੈਸੇ ਵੀ ਨਹੀਂ ਲੱਗਦਾ, ਦੇ ਲਓ ਫ੍ਰੀ ਸੇਵਾ, ਬੰਦਾ ਆ ਕੇ ਬਸ ਇੱਕ ਸ਼ਾਂਤੀ ਮਿਲਦੀ ਇੱਥੇ ਆ ਕੇ।
ਸ਼ਾਂਤੀ ਮਿਲਦੀ ਹੈ। ਦੇਖੋ ਤੁਸੀਂ, ਇੱਕ ਗੱਲ ਦੱਸਣਯੋਗ ਹੈ ਕਿ ਤਿੰਨ ਕੁਇੰਟਲ ਸਵੇਰੇ ਸਾਢੇ ਕੁ ਸੱਤ ਵਜੇ ਤਿੰਨ ਕੁਇੰਟਲ ਦਾਣਾ ਪੈ ਜਾਂਦਾ, ਉਸ ਤੋਂ ਬਾਅਦ ਦੁਪਹਿਰੇ ਪੈ ਜਾਂਦਾ, ਉੱਧਰ ਸ਼ਾਮੀ ਪੈ ਜਾਂਦਾ। ਤੁਸੀਂ ਦੇਖਦੇ ਰਹੋ, ਇੱਕ ਹੋਰ ਤੋਂ ਹੋਰ ਆਈ ਜਾਂਦੇ ਆ, ਇੱਦਾਂ ਅੱਗੇ ਦੀ ਅੱਗੇ ਉਡਾਨ ਭਰੀ।
ਤੇ ਦਾਣਾ ਪਾਣ ਆਉਂਦੇ ਹੋ ਰੋਜ਼ ਇੱਥੇ ਕਬੂਤਰ, ਲੋਕੀ ਅ, ਮੰਦਿਰਾਂ ਵੀ ਜਾਂਦੇ ਹੋ ਤੁਸੀਂ, ਇੱਥੇ ਪੰਛੀਆਂ ਦੇ ਵਿੱਚ ਆ ਕੇ ਆਪਣਾ ਦਿਨ ਮਨਾਉਂਦੇ ਹੋ, ਕਿੱਦਾਂ ਲੱਗਦਾ ਸਵੇਰੇ?
ਬਹੁਤ ਅੱਛਾ ਲੱਗਦਾ ਜੀ ਸਵੇਰੇ ਸਵੇਰੇ ਬੇਜਾਨ ਪੰਛੀਆਂ ਦੀ ਸੇਵਾ ਕਰਨੀ। ਇਹ ਸਭ ਨੂੰ ਬੜਾ ਧਰਮ ਹੈ। ਜਿਨ੍ਹਾਂ ਨੇ ਕਦੇ ਚਾਰਾ ਨਹੀਂ ਮੰਗਣਾ, ਆਪਣੇ ਆਪ ਕੋਈ ਚੀਜ਼ ਨਹੀਂ ਮੰਗਣੀ, ਉਹਨਾਂ ਦਾ ਇੱਥੇ ਮੈਡੀਕਲ ਵੀ ਹੁੰਦਾ ਔਰ ਉਹਨਾਂ ਨੂੰ ਠੀਕ ਵੀ ਕੀਤਾ ਜਾਂਦਾ ਔਰ ਉਹਨਾਂ ਨੂੰ ਖਾਣ ਨੂੰ ਖੁਰਾਕ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਅੱਛੀ ਤਰ੍ਹਾਂ ਉੱਡ ਸਕਣ ਔਰ ਆਪਣੇ ਜਿਹੜਾ ਦੁੱਖ ਆ ਉਹਨਾਂ ਦੀ ਬੋਡੀ 'ਤੇ ਆਇਆ ਉਹਨੂੰ ਦੂਰ ਹੋ ਸਕੇ। ਇੱਥੇ ਸਭ ਸ਼ਹਿਰ ਦੇ ਹਰ ਆਦਮੀ ਇੱਥੇ ਆ ਕੇ ਦਾਣਾ ਪਾਉਂਦੇ ਆ ਔਰ ਉਹਨਾਂ ਨੂੰ ਇਸ ਤੋਂ ਕੋਈ ਨਾ ਕੋਈ ਜ਼ਰੂਰ ਆਸ਼ੀ ਆਸ਼ੀਰਵਾਦ ਮਿਲਦਾ ਔਰ ਉਹਨਾਂ ਦੀ ਜਿਹੜੀ ਦੁੱਖ ਤਕਲੀਫਾਂ ਹੈਗੀਆਂ ਉਹ ਇੱਥੇ ਆ ਕੇ ਕੱਟੀਆਂ ਜਾਂਦੀਆਂ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਸੀ?
ਬਹੁਤ ਬੜੀਆ ਮਾਹੌਲ ਹੈ ਜੀ। ਠੰਡ ਦੇ ਵਿੱਚ ਵੀ ਲੋਕ ਸਵੇਰੇ ਸਵੇਰੇ ਇੱਥੇ ਆ ਕੇ ਸਵੇਰੇ ਸਵੇਰੇ ਆ ਕੇ ਇੱਥੇ ਸਾਰਾ ਮਨ ਦੀ ਇੱਛਾ ਪੂਰੀ ਕਰਦੇ ਹੈ। ਔਰ ਇਹ ਜਿਹੜਾ ਮਾਹੌਲ ਹੈ ਇੱਥੇ, ਅਸੀਂ ਜੋ ਪੰਜਾਹ ਸੱਠ ਲੋਕ ਇਕੱਠੇ ਹੁੰਦੇ ਹਾਂ, ਇੱਥੇ ਬਹਿੰਦੇ ਹਾਂ, ਤਾਂ ਇੱਕ ਦੂਜੇ ਨਾਲ ਸ਼ੁਗਲ ਵੀ ਹੁੰਦਾ, ਹਾਸੀ ਖੇਡ ਵੀ ਹੁੰਦਾ ਔਰ ਪਕਸ਼ੀਆਂ ਦਾ ਆਸ਼ੀਰਵਾਦ ਵੀ ਮਿਲਦਾ।